ਹਾਂਜੀ ਬੇਟੇ, ਅੱਜ ਸਾਡਾ ਪਾਠ ਹੈਗਾ ਜਮਾਤ ਛੇਵੀਂ ਦਾ ਨੌਵਾਂ, ਥਾਲ। ਥਾਲ ਕੀ ਚੀਜ਼ ਆ? ਥਾਲ ਪੰਜਾਬੀਆਂ ਦੀ ਹਰਮਨ ਪਿਆਰੀ ਲੋਕ ਖੇਡ ਆ, ਠੀਕ ਆ। ਜਦੋਂ ਬਚਪਨ ਨੂੰ ਟੱਪ ਕੇ ਜਵਾਨੀ ਦੀਆਂ ਬਰੂਹਾਂ 'ਤੇ ਖੜ੍ਹੀਆਂ ਮੁਟਿਆਰਾਂ ਇਸ ਖੇਡ ਨੂੰ ਬੜੇ ਚਾਅ ਨਾਲ ਖੇਡਦੀਆਂ ਹਨ। ਨਵੀਆਂ ਵਿਆਹੀਆਂ ਵਹੁਟੀਆਂ ਵੀ ਆਪਣੀਆਂ ਨਣਾਨਾਂ ਨਾਲ ਅਤੇ ਆਪਣੀਆਂ ਭੈਣਾਂ ਨਾਲ ਰਲ ਕੇ ਖੇਡ ਖੇਡਦੀਆਂ ਨੇ। ਅਤੇ ਇਹ ਖੇਡ ਆਮ ਕਰਕੇ ਦੁਪਹਿਰ ਦੇ ਸਮੇਂ ਖੇਡੀ ਜਾਂਦੀ ਹੈ ਅਤੇ ਬਾਲੜੀਆਂ ਕੁੜੀਆਂ ਆਪਣੇ ਨਿੱਕੇ ਵੀਰਾਂ ਨੂੰ ਖਿਡਾਉਂਦੀਆਂ ਹੋਇਆਂ ਇਸ ਖੇਡ ਨੂੰ ਖੇਡਦੀਆਂ ਨੇ। ਇਹ ਥਾਲ ਕੀ ਆ? ਦੇਖੋ, ਇਹ ਨਾ ਸੱਤਾਂ ਤਹਿਆਂ ਵਾਲੀ ਲੀਰਾਂ ਦੀ ਗੁੰਦੀ ਹੋਈ ਇੱਕ ਗੇਂਦ ਹੁੰਦੀ ਆ। ਸੱਤ ਤਹਿਆਂ ਕੱਪੜੇ ਦੀਆਂ ਲੈ ਲਈਆਂ, ਉਹਨਾਂ ਨੂੰ ਇਕੱਠਾ ਕਰ ਲਿਆ, ਉੱਪਰੋਂ ਉਹਦੇ 'ਤੇ ਧਾਗੇ ਲਪੇਟ ਦਿੰਦੇ ਆ, ਠੀਕ ਆ। ਇਹਨੂੰ ਫਿਰ ਖਿੱਦੋ ਵੀ ਕਹਿ ਜਾਂਦੇ ਆ ਜਾਂ ਖੇਨੂੰ ਵੀ ਕਹਿ ਦਿੰਦੇ ਆ, ਠੀਕ ਆ। ਅਤੇ ਇਹ ਕੁੜੀਆਂ ਰਲ ਕੇ ਖੇਡਦੀਆਂ ਨੇ। ਵੈਸੇ ਤਾਂ ਇਹਦੀ ਕੋਈ ਗਿਣਤੀ ਨਹੀਂ ਹੁੰਦੀ ਗੀ, ਜਿੰਨੇ ਮਰਜ਼ੀ ਖੇਡ ਸਕਦੇ ਆ। ਇਹਦੇ ਵਿੱਚ ਇੱਕ ਤੋਂ ਵੱਧ ਕੁੜੀਆਂ ਇਹ ਖੇਡ ਖੇਡ ਸਕਦੀਆਂ ਨੇ, ਠੀਕ ਆ। ਇਹ ਖੇਡਣੀ ਕਿਵੇਂ ਹੁੰਦੀ ਆ? ਇੱਕ ਕੁੜੀ ਇੱਕ ਹੱਥ ਨਾਲ ਖਿੱਦੂ ਨੂੰ ਹਵਾ 'ਚ ਉਛਾਲਦੀ ਆ। ਖਿੱਦੋ ਜਿਹੜੀ ਆ ਬਣੀ ਹੋਈ ਹੈ, ਖਿੱਦੋ ਲੀਰਾਂ ਦੀ ਖਿੱਦੋ ਆ, ਉੱਤੇ ਧਾਗੇ ਲਪੇਟੇ ਹੋਏ ਆ। ਉਹਨੂੰ ਕੀ ਕਰਦੇ ਆ? ਇੱਦਾਂ ਹੱਥ ਦੇ ਨਾਲ, ਠੀਕ ਆ, ਐਂ ਹਵਾ ਦੇ ਵਿੱਚ ਉਛਾਲਦੀਆਂ ਨੇ, ਠੀਕ ਆ। ਇੱਧਰਲਾ ਹੱਥ ਥੱਕ ਗਿਆ, ਫਿਰ ਇਸ ਹੱਥ ਦੇ ਨਾਲ ਪਾਉਣੇ ਸ਼ੁਰੂ ਹੋ ਜਾਂਦੇ ਆ। ਮਤਲਬ ਕਿ ਜਿਹੜੀ ਖਿੱਦੋ ਆ ਜਾਂ ਗੇਂਦ ਆ, ਠੀਕ ਆ ਨਾ, ਜਾਂ ਉਹਨੂੰ ਖੇਹ ਨੂੰ ਵੀ ਕਹਿੰਦੇ ਆ, ਉਹ ਨੀਚੇ ਨਹੀਂ ਡਿੱਗਣੀ ਚਾਹੀਦੀ। ਜੇ ਨੀਚੇ ਡਿੱਗ ਪਈ, ਫਿਰ ਓਨੇ ਜਿਹੜੇ ਹੈਗੇ ਆ ਟੱਪੇ ਜਿਹੜੇ ਹੈਗੇ ਉਹਦੇ ਓਨੇ ਹੀ ਗਿਣੇ ਜਾਂਦੇ ਆ, ਠੀਕ ਹੈ। ਅਤੇ ਫਿਰ ਦੂਸਰੀ ਕੁੜੀ ਪਾਉਣਾ ਸ਼ੁਰੂ ਕਰ ਦਿੰਦੀ ਹੈ। ਇਸ ਤਰੀਕੇ ਨਾਲ ਦੂਜੀ ਤੋਂ ਤੀਜੀ, ਤੀਜੀ ਤੋਂ ਚੌਥੀ, ਠੀਕ ਆ। ਅਤੇ ਨਾਲ ਹੀ ਥਾਲ ਜਿਹੜੇ ਹੈਗੇ ਆ ਬੋਲੇ ਜਾਂਦੇ ਆ। ਹੁਣ ਥਾਲ ਗੀ ਕੀ ਕਿਹੜੀ ਆ? ਇਹ ਜਿਹੜੇ ਥਾਲ ਨੇ ਸੁਰ ਅਤੇ ਤਾਲ ਨਾਲ ਗਾਉਂਦੇ ਆ, ਠੀਕ ਆ। ਉਹ ਕਿਹੜੇ ਕਿਹੜੇ ਨੇ? ਜਿਵੇਂ ਹੁਣ ਖਿੱਦੋ ਦੇ ਬੁੜਕਣ ਦੇ ਨਾਲ ਟੱਪਾ ਲਾਉਣ ਦੇ ਥਾਲ ਕੀ ਬੋਲਦੇ ਆ? ਥਾਲ ਥਾਲ ਥਾਲ, ਮਾਂ ਮੇਰੀ ਦੇ ਲੰਮੇ ਵਾਲ, ਪਿਓ ਮੇਰਾ ਸ਼ਾਹੂਕਾਰ, ਸ਼ਾਹੂਕਾਰ ਨੇ ਬਾਗ ਲਵਾਇਆ, ਅੰਦਰੋਂ ਪਾਣੀ ਰੁੜਦਾ ਆਇਆ, ਰੁੜ ਰੁੜ ਪਾਣੀਆਂ, ਸੁਰਮੇ ਦਾਨੀਆਂ, ਸੁਰਮਾ ਪਾਵਾਂ, ਕੱਜਲ ਪਾਵਾਂ, ਪਾਵਾਂ ਫੁੱਲ ਗੁਲਾਬ ਦਾ, ਭਾਬੀ ਮੇਰੀ ਜ਼ੁਲਫਾਂ ਵਾਲੀ, ਵੀਰ ਮੇਰਾ ਸਰਦਾਰ, ਆਲ ਮਾਲ ਹੋਇਆ ਬੀਬੀ ਪਹਿਲਾ ਥਾਲ। ਇਸ ਤਰੀਕੇ ਨਾਲ ਨਾਲ ਦੀ ਨਾਲ ਬੋਲੀ ਜਾਣਾ ਆ, ਨਾਲ ਦੀ ਨਾਲ ਐਂ ਟੱਪੇ ਬੁੜਕਾਈ ਜਾਣੇ ਆ, ਠੀਕ ਆ। ਹੁਣ ਜਿੱਥੋਂ ਬੋਲਦੇ ਬੋਲਦੇ ਜੇ ਉਹ ਨੀਚੇ ਡਿੱਗ ਪਈ, ਤਾਂ ਫਿਰ ਦੂਸਰੀ ਕੁੜੀ ਨੇ ਉਹਨੂੰ ਗੇਂਦ ਨੂੰ, ਖਿੱਦੋ ਨੂੰ ਚੱਕ ਲੈਣਾ, ਉਹਨੇ ਵੀ ਇਸੇ ਤਰੀਕੇ ਨਾਲ ਪਾਈ ਜਾਣਾ। ਕਦੇ ਇੱਧਰਲੇ ਹੱਥ 'ਤੇ ਵੀ ਪਾ ਸਕਦੇ, ਇੱਧਰਲੇ ਹੱਥ 'ਤੇ ਵੀ ਪਾ ਸਕਦੇ, ਅਤੇ ਇਸ ਤਰੀਕੇ ਦੇ ਨਾਲ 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 ਜਿਹੜੇ ਹੈਗੇ ਗੀਤ ਥਾਲ ਦੇ ਬੋਲਣੇ ਆ।
ਹੁਣ ਦੂਸਰਾ, ਪਹਿਲਾ ਥਾਲ ਜਿਹੜਾ ਮੁੱਕ ਗਿਆ, ਉਹਤੋਂ ਬਾਅਦ ਫਿਰ ਦੂਜਾ ਥਾਲ ਕੀ ਪਾਉਂਦੀਆਂ ਨੇ ਭੈਣਾਂ ਆਪਣੇ ਵੀਰ ਨੂੰ? ਉਹਨਾਂ ਦੇ ਨੇੜੇ ਰਿਸ਼ਤੇ ਕਿਹੜੇ ਨੇ? ਉਹਨਾਂ ਦੇ ਕੋਲੇ, ਕੁੜੀਆਂ ਦੇ ਕੋਲੇ ਇੱਕ ਤਾਂ ਭੈਣ ਭਰਾਵਾਂ ਦਾ ਰਿਸ਼ਤਾ ਵਾ, ਇੱਕ ਭਰਜਾਈਆਂ ਦਾ, ਇੱਕ ਮਾਂ ਬਾਪ ਦਾ। ਆਹੀ ਰਿਸ਼ਤੇ ਨੇ ਇਹਨਾਂ ਦੇ ਨੇੜੇ ਕੁਆਰੀਆਂ ਕੁੜੀਆਂ ਦੇ ਕੋਲੇ। ਫਿਰ ਦੂਜਾ ਕੀ ਪਾਉਂਦੀਆਂ ਨੇ? ਕੋਠੇ ਉੱਤੇ ਗੰਨਾ, ਵੀਰ ਮੇਰਾ ਲੰਮਾ, ਭਾਬੋ ਮੇਰੀ ਪਤਲੀ, ਜਿਹਦੇ ਨੱਕ ਮਛਲੀ, ਆਲ ਮਾਲ ਹੋਇਆ ਬੀਬੀ ਦੂਜਾ ਥਾਲ। ਇਸ ਤਰੀਕੇ ਦੇ ਨਾਲ ਉਹ ਥਾਲ ਪਾਈ ਜਾਂਦੀਆਂ ਨੇ। ਹੁਣ ਇਹ ਸ਼ਹਿਰਾਂ ਦੇ ਵਿੱਚ ਤਾਂ ਖੇਡ ਖਤਮ ਹੋ ਚੁੱਕੀ ਹੈ, ਪਰ ਪਿੰਡਾਂ ਦੇ ਵਿੱਚ ਅੱਧੀ ਛੁੱਟੀ ਵੇਲੇ ਕਿਤੇ ਨਾ ਕਿਤੇ ਇਹ ਖੇਡ ਜਿਹੜੀ ਹੈਗੀ ਆ, ਰਬੜ ਦੀ ਗੇਂਦ ਦੇ ਨਾਲ ਕੁੜੀਆਂ ਖੇਡਦੀਆਂ ਨੇ। ਠੀਕ ਆ ਬੇਟੇ, ਤੁਹਾਨੂੰ ਇਹਦਾ ਪਾਠ ਦਾ ਸਮਝ ਆ ਗਿਆ ਨਾ, ਥਾਲ ਥਾਲ ਹੈ ਕੀ ਚੀਜ਼ ਹੈ। ਹਾਂ, ਹੁਣ ਆਪਾਂ ਇਹਨਾਂ ਦੇ ਪ੍ਰਸ਼ਨ ਦੇਖੀਏ, ਪ੍ਰਸ਼ਨ ਕਿਹੜੇ ਕਿਹੜੇ ਆ। ਸਭ ਤੋਂ ਪਹਿਲੇ ਨੰਬਰ ਤੇ ਪ੍ਰਸ਼ਨ ਆ ਜਾਂਦਾ ਸਾਡੇ ਕੋਲੇ, ਪ੍ਰਸ਼ਨ ਨੰਬਰ ਇੱਕ, ਥਾਲ ਕਿਸ ਉਮਰ ਦੀਆਂ ਕੁੜੀਆਂ ਦੀ ਖੇਡ ਹੈ? ਉੱਤਰ, ਬਚਪਨ ਨੂੰ ਟੱਪ ਕੇ ਜਵਾਨੀ ਦੀਆਂ ਬਰੂਹਾਂ ਤੇ ਖੜੀਆਂ ਮੁਟਿਆਰਾਂ ਇਸ ਖੇਡ ਨੂੰ ਬੜੇ ਚਾਅ ਨਾਲ ਖੇਡਦੀਆਂ ਹਨ। ਪ੍ਰਸ਼ਨ ਨੰਬਰ ਦੋ, ਥਾਲ ਪਾਉਣ ਲਈ ਕਿਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਇਹ ਖੇਡ ਕਿਵੇਂ ਖੇਡੀ ਜਾਂਦੀ ਹੈ? ਥਾਲ ਸੱਤਾਂ ਤਹਿਆਂ ਵਾਲੀਆਂ ਲੀਰਾਂ ਦੀ ਧਾਗਿਆਂ ਨਾਲ ਗੁੰਦੀ ਹੋਈ ਗੇਂਦ ਨਾਲ ਖੇਡੇ ਜਾਂਦੇ ਹਨ। ਅੱਛਾ, ਕਿਵੇਂ ਖੇਡਦੇ ਆ? ਇੱਕ ਕੁੜੀ ਇੱਕ ਹੱਥ ਨਾਲ ਖਿੱਦੋ ਨੂੰ ਹਵਾ ਵਿੱਚ ਉਛਾਲਦੀ ਹੈ, ਫਿਰ ਸੱਜੇ ਹੱਥ ਦੀ ਤਲੀ ਤੇ ਬੋਚ ਕੇ ਵਾਰ-ਵਾਰ ਬੁੜਕਾਉਂਦੀ ਹੈ। ਨਾਲੋਂ ਨਾਲ ਇਸੇ ਤਾਨ ਨਾਲ ਥਾਲ ਦੇ ਬੋਲ ਬੋਲਦੀ ਹੈ। ਜਦੋਂ ਖਿੱਦੋ ਡਿੱਗ ਜਾਵੇ ਤਾਂ ਦੂਜੀ ਕੁੜੀ ਥਾਲ ਪਾਉਂਦੀ ਹੈ। ਪ੍ਰਸ਼ਨ ਨੰਬਰ ਤਿੰਨ, ਇਸ ਖੇਡ ਵਿੱਚ ਕੁੜੀਆਂ ਦੀ ਕਿੰਨੀ ਗਿਣਤੀ ਹੁੰਦੀ ਹੈ? ਕੁੜੀਆਂ ਦੀ ਗਿਣਤੀ ਤੇ ਕੋਈ ਪਾਬੰਦੀ ਨਹੀਂ ਹੈ, ਇੱਕ ਤੋਂ ਵੱਧ ਕੁੜੀਆਂ ਮਿਲ ਕੇ ਖੇਡਦੀਆਂ ਹਨ। ਪ੍ਰਸ਼ਨ ਨੰਬਰ ਚਾਰ, ਕੁੜੀਆਂ ਥਾਲ ਦੀ ਖੇਡ ਖੇਡਣ ਵੇਲੇ ਕਿਹੜੇ-ਕਿਹੜੇ ਰਿਸ਼ਤਿਆਂ ਦਾ ਵਾਰ-ਵਾਰ ਜ਼ਿਕਰ ਕਰਦੀਆਂ ਹਨ? ਭੈਣ ਭਰਾਵਾਂ ਦਾ, ਭਰਜਾਈਆਂ ਦਾ, ਮਾਂ-ਬਾਪ ਦਾ। ਠੀਕ ਹੈ। ਪ੍ਰਸ਼ਨ ਨੰਬਰ ਪੰਜ, ਇਸ ਖੇਡ ਵਿੱਚ ਜਿੱਤ ਹਾਰ ਕਿਵੇਂ ਹੁੰਦੀ ਹੈ? ਜਿਸ ਕੁੜੀ ਨੇ ਸਭ ਤੋਂ ਵੱਧ ਥਾਲ ਪਾਏ ਹੋਣ, ਉਹ ਜੇਤੂ ਹੁੰਦੀ ਹੈ। ਹੁਣ ਪ੍ਰਸ਼ਨ ਨੰਬਰ ਛੇ ਆ, ਇਸ ਪਾਠ ਵਿੱਚ ਪਹਿਲੇ ਥਾਲ ਦੇ ਕੀ ਬੋਲ ਨੇ? ਆਪਾਂ ਹੁਣੇ ਬੋਲ ਕੇ ਵੀ ਹਟੇ ਹਾਂ ਪਾਠ ਦੇ ਵਿੱਚ ਜਦੋਂ ਆਪਾਂ ਸਾਰ ਕੀਤਾ ਵਾ। ਫਿਰ ਇਹਦੇ ਪ੍ਰਸ਼ਨ ਦੇ ਵਿੱਚ ਆਪਾਂ ਦੁਬਾਰਾ ਪੜ੍ਹਦੇ ਹਾਂ। ਥਾਲ ਥਾਲ ਥਾਲ, ਮਾਂ ਮੇਰੀ ਦੇ ਲੰਮੇ ਬਾਲ, ਪਿਓ ਮੇਰਾ ਸ਼ਾਹੂਕਾਰ, ਸ਼ਾਹੂਕਾਰ ਨੇ ਬਾਗ ਲਵਾਇਆ, ਅੰਦਰੋਂ ਪਾਣੀ ਰੁੜਦਾ ਆਇਆ, ਰੁੜ ਰੁੜ ਪਾਣੀਆਂ ਸੁਰਮੇ ਦਾਨੀਆਂ, ਸੁਰਮਾ ਪਾਵਾਂ ਕੱਜਲ ਪਾਵਾਂ, ਪਾਵਾਂ ਫੁੱਲ ਗੁਲਾਬ ਦਾ, ਭਾਬੀ ਮੇਰੀ ਜ਼ੁਲਫਾਂ ਵਾਲੀ, ਵੀਰ ਮੇਰਾ ਸਰਦਾਰ, ਆਲ ਮਾਲ ਹੋਇਆ ਬੀਬੀ ਪਹਿਲਾ ਥਾਲ।
ਠੀਕ ਆ। ਇਹਦੇ ਵਿੱਚ ਦੇਖੋ, ਤੁਸੀਂ ਆਪ ਹੀ ਦੇਖ ਲਓ, ਪਹਿਲੇ ਥਾਲ ਦੇ ਵਿੱਚ ਕਿਹੜੇ ਕਿਹੜੇ ਰਿਸ਼ਤੇ ਆ ਗਏ। ਮਾਂ ਪਿਓ ਦਾ ਆ ਗਿਆ ਰਿਸ਼ਤਾ, ਭੈਣ ਭਰਾਵਾਂ ਦਾ ਆ ਗਿਆ, ਭਾਬੀ ਦਾ ਆ ਗਿਆ, ਠੀਕ ਆ। ਹੁਣ ਪ੍ਰਸ਼ਨ ਨੰਬਰ ਸੱਤ, ਥਾਲ ਦੇ ਬੋਲ ਕਦੋਂ ਸੁਣਾਈ ਦਿੰਦੇ ਹਨ? ਖਿੱਦੋ ਦੇ ਬੁੜਕਣ ਨਾਲ ਜਾਂ ਟੱਪਾ ਲਾਉਣਾ। ਜਿਵੇਂ ਆਪਾਂ ਐਂ ਐਂ ਬੁੜਕਾਉਂਦੇ ਆ ਗੇਂਦ ਨੂੰ, ਉਦੋਂ ਹੀ ਆਪਾਂ ਬੋਲਾਂਗੇ ਥਾਲ ਥਾਲ ਥਾਲ, ਮਾਂ ਮੇਰੀ ਦੇ ਲੰਮੇ ਵਾਲ, ਇੱਦਾਂ ਜਦੇ ਹੀ ਜਦੋਂ ਆਪਾਂ ਬੁੜਕਾਉਂਦੇ ਆ ਖਿੱਦੋ ਨੂੰ, ਠੀਕ ਆ। ਹੁਣ ਅੱਗੇ ਆ ਜਾਂਦਾ ਸਾਡੇ ਕੋਲੇ ਵਾਕ ਬਣਾਓ। ਮੋਹ, ਭੈਣਾਂ ਵੀਰ ਦਾ ਵੱਧ ਮੋਹ ਕਰਦੀਆਂ ਹਨ, ਪਿਆਰ। ਦਲਾਨ, ਬੱਚੇ ਦਲਾਨ ਵਿੱਚ ਖੇਡਦੇ ਹਨ। ਸੁਗੰਧੀ, ਫੁੱਲ ਸੁਗੰਧੀ ਫੈਲਾ ਰਹੇ ਹਨ। ਮਨੋਰੰਜਨ, ਟੀਵੀ ਮਨੋਰੰਜਨ ਦਾ ਵਧੀਆ ਸਾਧਨ ਹੈ। ਦਿਲਚਸਪ, ਥਾਲ ਬੱਚਿਆਂ ਦੀ ਦਿਲਚਸਪ ਖੇਡ ਹੈ। ਉਤਸੁਕਤਾ, ਬੱਚੇ ਥਾਲ ਖੇਡ ਬੜੀ ਉਤਸੁਕਤਾ ਨਾਲ ਦੇਖ ਰਹੇ ਹਨ। ਹੁਣ ਇਸ ਪਾਠ ਦੇ ਵਿੱਚ ਸਾਡੇ ਕੋਲੇ ਖਾਲੀ ਥਾਵਾਂ ਵੀ ਹੈਗੀਆਂ। ਜਿਵੇਂ ਪਹਿਲੀ ਖਾਲੀ ਥਾਂ ਹੈਗੀ ਆ, ਥਾਲ ਖਾਲੀ ਥਾਂ ਕੁੜੀਆਂ ਦੀ ਹਰਮਨ ਪਿਆਰੀ ਲੋਕ ਖੇਡ ਹੈ, ਪੰਜਾਬੀ ਕੁੜੀਆਂ ਦੀ। ਇੱਥੇ ਪੰਜਾਬੀ ਖਾਲੀ ਥਾਂ ਵਿੱਚ ਭਰਨਾ ਆਪਾਂ। ਅਗਲਾ ਹੈਗਾ ਸਾਡੀ ਖਾਲੀ ਥਾਂ, ਇਹ ਖੇਡ ਘਰਾਂ ਦੇ ਖਾਲੀ ਥਾਂ ਵਿੱਚ ਖੇਡੀ ਜਾਂਦੀ ਹੈ। ਇਹ ਖੇਡ ਘਰਾਂ ਦੇ ਦਲਾਨਾਂ ਵਿੱਚ ਖੇਡੀ ਜਾਂਦੀ ਹੈ। ਖਾਲੀ ਤੀਜੀ ਖਾਲੀ ਥਾਂ ਹੈਗੀ ਆ, ਇੱਕ ਤੋਂ ਵੱਧ ਖਾਲੀ ਥਾਂ ਇਹ ਖੇਡ ਖੇਡਦੀਆਂ ਹਨ। ਇੱਕ ਤੋਂ ਵੱਧ ਕੁੜੀਆਂ ਇਹ ਖੇਡ ਖੇਡਦੀਆਂ ਹਨ। ਅਗਲੀ ਖਾਲੀ ਥਾਂ ਹੈਗੀ ਆ, ਜਿਸ ਕੁੜੀ ਨੇ ਸਭ ਤੋਂ ਵੱਧ ਖਾਲੀ ਥਾਂ ਪਾਏ ਹੋਣ ਉਸ ਨੂੰ ਜੇਤੂ ਮੰਨਿਆ ਜਾਂਦਾ ਹੈ। ਜਿਸ ਕੁੜੀ ਨੇ ਸਭ ਤੋਂ ਵੱਧ ਥਾਲ ਪਾਏ ਹੋਣ ਉਸ ਨੂੰ ਜੇਤੂ ਮੰਨਿਆ ਜਾਂਦਾ ਹੈ। ਇਹ ਗੀਤ ਖਿੱਦੋ ਦੀ ਗਤੀ ਅਨੁਸਾਰ ਇੱਕ ਖਾਸ ਸੁਰ ਤੇ ਤਾਲ ਤੇ ਗਾਏ ਜਾਂਦੇ ਹਨ। ਠੀਕ ਆ। ਇਹ ਸਾਡੇ ਕੋਲੇ ਪੰਜ ਖਾਲੀ ਥਾਵਾਂ ਨੇ, ਸੱਤ ਸਾਡੇ ਕੋਲੇ ਪ੍ਰਸ਼ਨ ਨੇ ਤੇ ਛੇ ਸਾਡੇ ਕੋਲੇ ਵਾਕ ਨੇ। ਇਹ ਹੁਣ ਤੁਸੀਂ ਅੱਜ ਅੱਜ ਪਾਠ ਨੌਵਾਂ ਥਾਲ ਜਮਾਤ ਛੇਵੀਂ ਦਾ ਤੁਸੀਂ ਚੰਗੀ ਤਰ੍ਹਾਂ ਨਾਲ ਯਾਦ ਕਰ ਲੈਣਾ। ਧੰਨਵਾਦ।